ਹੌ ਯੂ ਕੈਲ ਮੀ ਸਾਥੀ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਂ ਗਿਆ ਵੇਖ ਲੋ ਯਾਰ ਇੱਕ ਮਿੰਟ ਕੈਮਰੇ ਆਟ ਦਿਖਾ ਦਿਓ ਜੀ ਆਏ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ ਸਾਧਿਆ ਕਰਦਾ ਹੁਣ ਰੱਖੀ ਰੱਖੀ ਗਲਾਸ ਲੱਕਿਆ ਆ ਦੇਖ ਲਓ ਪਾ ਦੇ ਪਾ ਦੇ ਹੋ ਪੂਰਾ ਭਰ ਕੇ ਪਾਣਾ ਚਾਹੀਦਾ ਹੁਣ ਆਹ ਹੁਣ ਪਾ ਆਏ ਨਾ ਆ ਵੇਖ ਲਓ ਪਹਿਲਾਂ ਮੈਨੂੰ ਫੜਾ ਦਿਓ ਆ ਵੇਖ ਲਓ ਪਾਣੀ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ। ਭਾਜੀ ਦੇਖੋ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸ ਹੀ ਪੀ ਲਾਂਗੇ। ਓਏ ਸਾਲ ਸੁਣਿਓ ਤੁਸੀਂ ਲੈਟਰਿੰਗ ਬਾਅਦ ਹੁੰਦਾ ਪਾਣੀ ਪੀ ਲਾਂਗੇ। ਕੋਈ ਬੰਦਾ ਪੀਣ ਕੋ ਸਹੀ ਪੀ ਲਾਂਗੇ। ਹੁਣ ਇਹ ਗੱਲ ਵੀ ਪੁੱਛ ਲੈਣੀ ਆ। ਨਹੀਂ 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 ਇਹ ਘਰੋਂ ਲਾਉਣੀ ਕਰਾਓ। ਅੱਜ ਹੀ ਕਰਾਓ। ਅੱਜ ਹੀ ਕਰਾਓ। ਇੱਕ ਮਿੰਟ ਸੁਣ। ਰਾਮ ਰਾਹੀ ਪਾਣੀ ਪਰ ਰੌਲਾ ਨਾ। ਆਪਾਂ ਰੌਲਾ ਨਾ ਲੌਜੀਕ ਨਾਲ ਗੱਲ ਕਰਦੇ ਆ। ਇਹ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ ਲੈ। ਇੱਕ ਮਿੰਟ ਖੜ੍ਹ ਜਿਓ ਜੀ। ਇਹ ਰਖਣੀ ਮਾਲ ਵਿੱਚ ਜਾਂਦਾ ਉਹ ਕੀ ਐ? ਹੂੰ। ਉਹ ਪਾਣੀ ਕਾਦਾ ਇਹ ਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤੱਕ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ ਸ਼ਹਿਰ ਦੇ ਵਿੱਚ 480 ਚੱਲਦੀ ਹੈ ਸਿਰਫ ਮੈਨੂੰ ਹੀ ਸੀਟੀਵੀ ਆਉਂਦਾ ਸਾਰਾ ਸੀਟੀਵੀ ਆਉਂਦਾ ਹੋਰ ਕੁਝ ਨਹੀਂ ਦਿਖਦਾ ਓਏ ਤੁਹਾਡੀ ਸਿਰਫ ਮੈਨੂੰ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ 480 ਸ਼ਹਿਰ ਟਾਈਂਗ ਹੋ ਚੱਲਦੇ ਉਹ ਨਹੀਂ ਦਿਖਦੀਆਂ ਨੂੰ ਔਰ ਇਸਤੇਦਾਰ ਆਨਾਂ ਦੇ ਔਰ ਇਹਦਾ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣ ਲੈ ਤੂੰ ਬੋਲਣ ਵਾਲਾ ਰਿਸ਼ਤੇਦਾਰ ਆਲੇ ਨਾ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਪਾਜੀ 400 ਇੰਡਸਟਰੀ ਸ਼ਹਿਰ ਜਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੈਂ ਜਵਾਬ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲੱਖੇ ਸਦਾਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਪਾਜੀ ਫੋਨ ਦਿਖਤਾ ਰੋਜ਼ ਤਾਂ ਕਹਤਾ ਤੁਸੀਂ ਸਿਰਫ 9 ਕਰੋੜ ਲੀਟਰ ਗਾੜੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਹੋਰ ਪਣੀ ਸ਼ਾਦਾ ਬੰਦਾ ਆ 5 ਕਰੋੜ ਲੀਟਰ ਪਾਣੀ ਬੰਦਾ ਬੱਦੀ ਦਾ ਪਾਣੀ ਬੰਦਾ ਇਹ ਚ ਪਰ ਬੱਦੀਆ ਕਿਉਂ ਦਰਾਜ ਨਹੀਂ ਬੱਦੀ ਦਾ ਤੁਹਾਨੂੰ ਕਿਉਂ ਦਰਾਜ ਨਹੀਂ ਜੀ 5 ਕਰੋੜ ਲੀਟਰ ਹੈਗੇ ਓਏ ਅਸੀਂ ਸਾਰੇ ਜਾਣਦੇ ਆ ਸੁਣ ਲਾ ਗੱਲ ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ ਉੱਥੇ ਵੀ ਗ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ ਚ ਜਾਂਦੇ ਆ ਤਾਨੂੰ ਇਸੇ ਫੋਨ ਵਾਲੀ ਪਰਬਲ ਹੈ ਹੋਰ ਕੀ ਦਾ ਡਾਈਂ ਦਸੀਦਾ ਪਰਬਲ ਨਹੀਂ ਹੈ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣੀ ਲਾਈਟ ਬਸ ਕਰਾਓ ਹੁਣੀ ਡਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਡੀਓ ਸਾਹਮਣੇ ਹੁਣੀ ਲਾ ਮਗਾਓ ਹੁਣੀ ਪੁਲਿਸ ਕੋਲ 100% ਦਾ ਬਲੈਕਮੇਲ ਇਹਨਾਂ ਨੇ ਦੱਸਿਆ ਬਲੈਕਮੇਲ ਵਾਲੀ ਗੱਲ 100% ਬਲੈਕਮੇਲ ਰਿਹਾ 10 ਕਿੱਥੇ ਫੋਨ ਆਇਆ 100% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਹੋਰ ਕੀ ਹੈ ਬੰਦੇ ਨੂੰ ਤੰਗ ਕਰਨਾ ਮਤਲਬ ਕੀ ਹੋਣਾ ਇੱਕ 400 ਡਾਈਂ ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ ਤੁਸੀਂ 400 ਡਾਈਂ ਦਾ ਨਾਮ ਕਿਉਂ ਨਹੀਂ ਲੈਂਦੇ ਹੁਣ ਵੇ ਤੁਹਾ ਨਾ ਕਿਹਦੇ ਨੇ ਤੈਨੂੰ ਜਲੰਧ ਦੀ ਦਸਤੀ ਕਿਉਂ ਦਿਖਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ ਤੁਹਾਨੂੰ ਲੁਧਿਆਣਾ ਦੀ ਕਿਉਂ ਦਿਖਦੀ ਹੈ ਅੰਮ੍ਰਿਤਸਰ ਜਾ ਕੇ ਆਇਆ ਤੁਹਾਨੂੰ ਲੁਧਿਆਣਾ ਦੀ ਕਿਉਂ ਨਹੀਂ ਦਿਖਦੀ ਅਸੀਸ ਜਾ ਕੇ ਕੋਈ ਨਹੀਂ ਕਿਉਂ ਦਿਖਦਾ ਹੈ ਸਾਰੇ ਬਲੈਕ ਬੱਲਰ ਸਾਰੇ ਬਲੈਕ ਸਾਰੇ ਬਲੈਕ ਬੱਲਰ ਮਰਦਾ ਹੋ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਨਾ ਹੈ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਖੈਰਾ ਜੀ ਆ ਖੈਰਾ ਜੀ ਇੱਕ ਕਮੈਂਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰਸ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸਣੇ ਪਈਏ ਇਹ ਗੁੰਡੀ ਕਿਉਂ ਬਾਈ ਤੁਸੀਂ ਚੁੱਪ ਆ ਤੂੰ 4 ਵਜੇ ਬਾਈ ਕਿਉਂ ਬਾਈ ਲਾ ਇੰਡਾ ਆਫੀਰ ਦਰਜਾ ਆਫੀਰ ਦਰਜਾ ਬਾਈਰੀ ਦੀ ਬਾਈਰੀ ਕਿਉਂ ਬਾਈ ਬਾਈਰੀ ਕਿਉਂ ਬਾਈ ਤੁਸੀਂ ਵੀ ਨਾਮ ਸੀਗਾ ਬਦਮਾਨ ਸਾਹਿਬ ਤੁਸੀਂ ਵੀ ਨਾਮ ਸੀਗਾ ਫੋਟੋ ਹੱਕੀ ਜਾਓ ਬੰਦਾ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ ਅਸੀਂ ਕਹਾਂ ਲੈ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆ ਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾਅ ਆਰਡਰ ਦੀ ਗੱਲ ਕਰੀ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣ ਲਓ ਗੱਲ ਸੁਣ ਲਓ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਗਿਆ ਜਿੰਨਾ ਕੰਮ ਕੀਤੀ ਹੈ ਅਸੀਂ ਤਾਂ ਕਿਹਾ ਪੂਰੀ ਕਰਦਾ ਜਵਾਬ ਲੈ ਲਓ ਕਿ ਅਮੀ ਤੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲਓ ਗੱਲ ਸੁਣ ਲਓ ਗੱਲ ਅਸੀਂ ਅਸਲ ਕਰ ਲਈ ਹੈ ਅਮੋਜ ਮਾਨ ਜੀ ਓਏ ਸੁਣ ਲਓ ਮੈਂ ਤਾਂ ਜਿਹੜੀ ਗੱਲ ਓਏ ਬੱਸ ਗੱਲ ਕੀ ਕਰੀਏ ਯਾਰ ਗੱਲ ਬੋਲੀ ਜਾਂਦਾ ਪਤਾ ਨਹੀਂ ਹੁਣ ਮੈਨੂੰ ਤਾਂ ਇੱਕ ਬੋਰੀਆਂ ਬੋਰੀਆਂ ਪਾਈਆਂ ਪਹਿਲਾਂ ਸੁਣ ਲਓ ਪਾਈਆਂ ਉਹ ਯਾਰ ਖੜ ਗਿਆ ਐ ਫਾਇਰ ਵੀ ਹੈਗੀ ਐ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦੇ ਮੈਂ ਝੂਠ ਬੋਲਿਆ ਤਾਂ ਕੈਦੀ ਪ੍ਰਿੰਸ ਕਰਕੇ ਕੀ ਹੈ ਕਿ ਅਸਿਰ ਹਸਲ ਕੀਤੀ ਹੈ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਪੂਰੀਆ ਪਾ ਕੇ ਬੰਦ ਕੀਤਾ ਤੇ ਰਸਲ ਦੇ ਬੋਰੀਆ ਕਿਉਂ ਪਾਈਆਂ ਫਿਰ ਹੁਣ ਦੱਸੋ ਰਸਲ ਦੇ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀ ਇਦਾਰਾ ਕਿ ਗਿੱਡੀ ਦੇ ਬੋਰੀਆ ਪਾਣ ਦਾ ਤੁਹਾਡੇ ਕੋਲ ਕੀ ਇਦਾਰਾ ਮਦੋਬਜਾਰ ਜੀ ਬੋਰੀਆ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਉਦਕਾਰ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੜੂ ਬੋਰੀਆ ਪਾਣ ਵਾਲੀਆਂ ਓਏ ਅਸੀਂ ਦੇਖਿਆ ਸ਼ਸ਼ਵਾਸ਼ਾ ਲਾ ਫਾ ਯਾਰ ਗੱਡੀ ਨੰਬਰ ਆਇਆ ਇੱਕ ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿ ਅਸੀਂ ਕਿਹਾ ਮੈਂ ਮੁੱਕ ਰਿਹਾ ਹਾਂ ਅਸੀਂ ਦਾ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਹੈ ਕਿ ਅਸੀਂ ਰਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਲੱਖੇ ਵਾਲੀ ਗੱਲ ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ ਕਿਤਾ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਰਾਤ ਨੂੰ ਕਿਉਂ ਪਈਆਂ ਦਿਨੇ ਪਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇ ਨਾ ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕਮਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਿਲਕੁਲ ਹੁਣ ਮੈਨੂੰ ਇਹ ਦੱਸ ਥੋੜੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਕੱਲ ਮੈਨੂੰ ਇਹ ਗੱਲ ਮੈਂ ਸਿੱਧਾ ਲਖੇ ਸ਼ਹਿਰ ਚ 580 ਸ਼ਹਿਰ ਚ 1580 ਪੰਜਾਬ ਚ ਸਿਰਫ ਨੇ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਾਂ ਮੈਂ ਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਓ ਜੇ ਕਹਿੰਦਾ ਜੇ ਅਸੀਂ ਤੁਹਾਨੂੰ ਬਲੈਕਮੇਲਿੰਗ ਹੀ ਹੁੰਦੀ ਹੈ ਅੱਛਾ ਅੱਜ ਬਲੈਕਮੇਲਰ ਕਿਹਾ ਜਾਂਦਾ ਹੈ ਤਾਂ ਬਿਲਕੁਲ ਬਲੈਕਮੇਲਰ ਚੋਹਾਨ ਫਿੰਦਾ ਫਿੰਦਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁਝ ਹੈ ਉਹ ਡੇਗ ਜਿੰਨੇ ਜਿੰਨੇ ਹਸਪੀਟ ਦੇਖੋ ਗੱਲ ਸੁਣ ਲੋ ਅਗਲਾ ਮਹੀਨਾ ਲੈ ਲੈਂਦਾ ਮਹੀਨਾ ਲੈ ਲੈਂਦਾ ਕੋਈ ਹਰ ਹਸਪਤਲ ਵੀ ਲੈ ਲੈਂਦਾ ਹਰ ਹਸਪਤਲ ਵੀ ਲੈ ਲੈਂਦਾ ਇੱਕ ਮਿੰਟ ਗੱਲ ਸੁਣ ਲੋ ਮੇਰੀ ਸਬੂਤ ਹੈ ਆਬ ਇੱਕ ਮਿੰਟ ਖੜ ਸਬੂਤ ਹੈ ਪੁੱਛੋ ਇਹਨੂੰ ਬਿਲਕੁਲ ਸੂਤ ਦੇ ਦਾਂਗੇ ਸੂਤ ਵੀ ਦੇ ਦਾਂਗੇ ਦੇ ਦਾਂਗੇ ਸਬੂਤ ਵੀ ਸਬੂਤ ਦੇ ਸਬੂਤ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ 1 9 ਗੈਲਨ ਪਾਣੀ ਦਿੱਖਦਾ ਹੋਰ ਪਾਣੀ ਦਿੱਖਦਾ ਇਹ ਸਬੂਤ ਇਹ ਗੱਲ ਕਰਨੀ ਇਸ ਬੰਦੇ ਦਾ ਵੇਖ ਲੋ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕੀਆ ਕੀ ਮੈਂ ਕਹਿੰਦਾ ਸਬੂਤ ਦੇ ਦਿਓ ਭਾਈ ਜੀ ਸਬੂਤ ਦੇ ਦਿਓ ਸਬੂਤ ਆਪ ਦੇ ਵਿੱਚ ਹਜ਼ਾਰ ਡਾਈਨ ਇੰਡਸਟਰੀ ਐ ਸਿਰਫ ਆ 200 ਡਾਈ ਲਈ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੈਨੂੰ ਮੇਰੀ ਗੱਲ ਸੁਣੋ चौहान ਸਾਹਿਬ चौहान ਸਾਹਿਬ ਮੇਰੀ ਗੱਲ ਸੁਣੋ चौहान ਸਾਹਿਬ ਗੱਲ ਸੁਣ ਲਓ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਮੈਂ ਡਿੱਗਣ ਨਹੀਂ ਦਿੰਦਾ ਬੇਜ਼ੀ ਪਿੱਛੇ ਨਾ ਹੋ ਜਾ ਥੋੜਾ ਇਹ ਰਹੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀ ਵਾਲੇ ਦੇ ਵੀ ਗਏ ਆ ਮੇਰਾ ਫੇਸਬੁੱਕ ਵੀ ਆ ਕੋਈ ਚੈਨਲ ਵੇਖ ਲੈ ਸੁਣ ਲਓ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਟ ਆ ਔਰ ਸੇ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਦਾ ਲਾਇਆ ਓਏ ਲਾਇਆ ਵੇਖਦਾ ਲਓ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲਓ ਪਹਿਲਾਂ ਧਿਆਨ ਨਾਲ ਅਸੀਂ ਕੱਲਾ ਥੋੜਾ ਨਹੀਂ ਅਸੀਂ ਪੇਪਰ ਮੈਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਓਏ ਇੱਕ ਗੱਲ ਗੱਲ ਸੁਣੋ ਅਸੀਂ ਲਵਾਉਣ ਦੀ ਗੱਲ ਕੀਤੀ ਆ ਬੰਦ ਕਰਾਣੇ ਥੋੜੇ ਠੇਕਾ ਲਿਆ ਤੁਸੀਂ ਹੁਣ ਆਂਡਸਟਰੀ ਲਾਉਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣੇ ਆ ਯਾਰ ਲੋਕਾਂ ਨੂੰ ਰੋਜ਼ਗਾਰ ਸਾ ਲੱਖ ਲੋਕ ਲੋਕ ਨੂੰ ਰੋਜ਼ਗਾਰ ਦਿੰਨੇ ਅਸੀਂ ਲੱਖ ਕਿੰਨੇ ਲੋਕਾਂ ਨੂੰ ਲ ਸਾਡੇ ਕੋਲ ਲੱਖ ਮੰਦਰ ਰੋਜ਼ਗਾਰ ਦਿੰਦੇ ਆ ਲੱਖ ਬੰਦੇ ਨੂੰ 60 ਕਰੋੜ ਰੁਪਇਆ ਸਾਫ ਕਰਨ ਦਾ ਲਾਣਿਆ ਪਾਣੀ ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ ਬਾਹਰ ਤੋਂ ਤੁਹਾਨੂੰ ਦਿਖਾਈਏ ਹੁਣ ਬੋਲਣਾ ਮੈਂ ਥਾਲਾ ਕਿਲਾ ਚ ਪਲਾਂਟ ਲਾਇਆ ਜਿਹੜੀ ਨਸੀ ਸਾਫ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਬੰਦੀ ਹੋਰ ਨਿਸਤੇਦਾਰ ਆ ਅੱਛਾ ਹੁਣ ਸਾਹ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵੇਚ ਨਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵੇਚ ਗੱਲ ਕਰਨ ਦਿਓ ਜੇ ਆਪਾਂ ਗੱਲ ਖੜ ਗਏ ਤੁਸੀਂ ਤੁਹਾਨੂੰ ਸੱ